ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਪਾਕਿਸਤਾਨੀ ਇੱਕ ਮੁਸਲਮਾਨ ਨੇ ਗੁਰੂ ਗ੍ਰੰਥ ਸਾਹਿਬ ਨੂੰ ਪੂਰੀ ਦੁਨੀਆ ਦੇ ਅੰਦਰ ਇੱਕ ਇਹੋ ਜਿਹਾ ਮਾਨ, ਇਹੋ ਐਡਾ ਵੱਡਾ ਸਤਿਕਾਰ ਦਿੱਤਾ ਵੈ ਕਿ Sikh ਵੀਰ ਉਹਨੂੰ ਸੁਣ ਕੇ ਮਾਣ ਵੀ ਮਹਿਸੂਸ ਕਰਨਗੇ ਤੇ ਬਹੁਤ ਜ਼ਿਆਦਾ ਹੈਰਾਨ ਵੀ ਹੋਣਗੇ। ਵੀਰੋ, ਚੱਲ ਕੇ ਪੂਰੀ ਤਫਸੀਲ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਦੁਨੀਆ ਦੇ ਸਮੂਹ ਦੇਸ਼ਾਂ ਦੀ ਸਾਂਝੀ ਸੰਸਥਾ ਸੰਯੁਕਤ ਰਾਸ਼ਟਰ, ਜਿਸ ਦਾ ਮੁੱਖ ਮਕਸਦ ਹੈ ਅੰਤਰਰਾਸ਼ਟਰੀ ਅਮਨ ਬਣਿਆ ਰਹੇ, ਤਾਂ ਜੋ ਵਿਸ਼ਵ ਰਾਜਨੀਤਿਕ, ਸਮਾਜਿਕ ਤੇ ਆਰਥਿਕ ਪ੍ਰਗਤੀ ਲਈ ਸਹਿਯੋਗ ਮਿਲ ਸਕੇ।
ਹੂੰ
ਭਾਰਤ ਸਣੇ ਇੱਕ ਸੌ ਤਰਾਨਵੇਂ ਮੁਲਕ ਇਸ ਵਿੱਚ ਮੈਂਬਰ ਹਨ। ਸਿੱਧੇ ਸ਼ਬਦਾਂ ਵਿੱਚ ਇਹ ਸਿਰਫ ਦੇਸ਼ਾਂ ਦੀ ਸੰਸਥਾ ਹੈ, ਨਾ ਕਿ ਕੌਮਾਂ ਜਾਂ ਧਰਮਾਂ ਦੀ ਸੰਸਥਾ। ਸੋ ਇਸ ਕਰਕੇ Sikh ਕੌਮ ਕੋਲ ਕਿਉਂਕਿ ਕੋਈ ਦੇਸ਼ ਨਹੀਂ ਹੈ, ਇਸ ਕਰਕੇ ਸਿੱਖਾਂ ਦੀ ਇਸ ਵਿੱਚ ਨੁਮਾਇੰਦਗੀ ਨਹੀਂ ਹੈ। ਪਰ ਮਾਨਵਤਾ ਦੇ ਸਾਂਝੇ ਰਹਿਬਰ ਦੇ ਰੂਪ ਵਿੱਚ ਜਾਣੇ ਜਾਂਦੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸ਼ਬਦ ਸੰਯੁਕਤ ਰਾਸ਼ਟਰ ਦੇ ਮਨੁੱਖੀ ਅਧਿਕਾਰ ਚਾਰਟਰ ਵਿੱਚ ਦਰਜ ਕਰਵਾਏ ਗਏ ਹਨ ਅਤੇ ਉਹ ਵੀ ਪਾਕਿਸਤਾਨੀ ਮੂਲ ਦੇ ਇੱਕ ਮੁਸਲਮਾਨ ਵੀਰ ਵੱਲੋਂ। ਡਾਕਟਰ ਇਕਤਦਾਰ ਚੀਮਾ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸ਼ਬਦਾਂ ਨੂੰ ਯੂ ਐਨ ਚਾਰਟਰ ਵਿੱਚ ਦਰਜ ਕਰਵਾ ਕੇ ਉਹ ਕਾਰਜ ਕਰ ਦਿੱਤਾ ਗਿਆ ਹੈ, ਜੋ ਕਿ ਵੱਡੇ ਵੱਡੇ Sikh ਪ੍ਰਚਾਰਕਾਂ ਜਾਂ ਸਿੱਖਾਂ ਦੇ ਵੱਡੇ ਲੀਡਰਾਂ ਵੱਲੋਂ ਵੀ ਨਹੀਂ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਇਕਤਦਾਰ ਚੀਮਾ। ਮੈਨੂੰ ਬਹੁਤ ਸਾਰੇ ਮਿੱਤਰਾਂ ਨੇ ਫੇਸਬੁੱਕ ਤੇ ਤੇ WhatsApp ਤੇ ਪੁੱਛਿਆ ਕਿ ਜਿਹੜੀਆਂ ਯੂਨਾਈਟਿਡ ਨੇਸ਼ਨਸ ਦੇ ਫੇਥ ਫਾਰ ਰਾਈਟਸ ਡੈਕਲੇਰੇਸ਼ਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਤਿੰਨ ਤੁਕਾਂ ਦਾ ਮੈਂ ਜ਼ਿਕਰ ਕੀਤਾ, ਉਹਦਾ ਉਹ ਕਿਹੜੀਆਂ ਤਿੰਨ ਤੁਕਾਂ ਹਨ।
ਹੂੰ
ਵੈਸੇ ਤੇ ਇਹ ਆ ਕਿ ਅਗਰ ਤੁਸੀਂ ਗੂਗਲ ਕਰੋ United Nations Faith for Rights Declaration ਤੇ ਤੁਹਾਨੂੰ ਪੂਰਾ ਉਹ ਦਸਤਾਵੇਜ਼ ਮਿਲ ਜਾਏਗਾ ਤੇ ਉਹਦੇ 'ਚ ਆਪ ਜੀ ਦੇ ਦਾਸ ਦੀ ਉਹਨਾਂ ਨੇ ਫੋਟੋ ਵੀ ਲਾਈ ਹੈ ਨਾਲ ਯੂਨਾਈਟਿਡ ਨੇਸ਼ਨਸ ਨੇ, ਉਹਦੇ 'ਚ ਉਹ ਤਿੰਨੇ ਤੁਕਾਂ ਮਿਲ ਜਾਣਗੀਆਂ। ਪਰ ਬਹੁਤ ਸਾਰੇ ਦੋਸਤਾਂ ਨੇ ਰਾਬਤਾ ਕੀਤਾ ਕਿ ਮੈਂ ਇੱਕ ਛੋਟੀ ਜੀ ਸ਼ਾਰਟ ਵੀਡੀਓ ਇਹਦੇ ਬਾਰੇ ਰਿਲੀਜ਼ ਕਰਾਂ ਕਿ ਜੇ ਥੋੜਾ ਜਿਹਾ, ਵੈਸੇ ਤਾਂ ਇਹ ਆ ਕਿ ਬਹੁਤ ਸਾਰੇ ਇੱਥੇ ਪਹਿਲਾਂ ਸ਼ੋਅ ਹੋਏ ਆ, ਮੁਖ਼ਤਲਿਫ ਲੋਕਾਂ ਨੇ ਉਹਦਾ ਜ਼ਿਕਰ ਵੀ ਕੀਤਾ ਉਹਨਾਂ ਤਿੰਨ ਤੁਕਾਂ ਦਾ, ਪਰ ਲੋਕਾਂ ਨੇ ਕਿਹਾ ਕਿ ਤੁਸੀਂ ਖੁਦ ਇਹਦੇ ਬਾਰੇ ਕੋਈ ਥੋੜਾ ਜਿਹਾ ਦੱਸੋ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਯੂਨਾਈਟਿਡ ਨੇਸ਼ਨਸ ਨੇ ਇੱਕ ਨਵਾਂ ਚਾਰਟਰ ਫੇਥ ਫਾਰ ਰਾਈਟਸ ਦੇ ਨਾਂ ਨਾਲ ਬਣਾਇਆ, ਜਿਹਦਾ ਮਕਸਦ ਇਹ ਸੀ ਕਿ ਮਨੁੱਖੀ ਅਧਿਕਾਰਾਂ ਦੀ ਕਿਸ ਤਰ੍ਹਾਂ ਰਾਖੀ ਧਾਰਮਿਕ ਆਗੂ ਤੇ ਧਰਮ ਕਰ ਸਕਦੇ ਨੇ। ਸੋ ਉਹਦੀ ਜਿਹੜੀ ਡਰਾਫਟ ਕਮੇਟੀ ਸੀ ਉਹਨੂੰ ਮੈਂ ਚੇਅਰ ਕਰਦਾ ਸੀ। ਸੋ ਜਦੋਂ ਡਰਾਫਟ ਸਾਡੇ ਸਾਹਮਣੇ ਆਇਆ ਤੇ ਉਹਦੇ ਵਿੱਚ ਕਿਉਂਕਿ ਯੂਨਾਈਟਿਡ ਨੇਸ਼ਨਸ ਜਿਹੜੀ ਆ ਉਹ ਲੋਕਾਂ ਦੀ ਆਗੂ ਨਹੀਂ ਹੈਗੀ, ਉਹ ਮੁਲਕਾਂ ਦੀ ਆਗੂ ਹੈ। ਸੋ ਜਿਹੜੇ ਦੇਸ਼ਾਂ ਦਾ ਤੇ ਰਾਜ ਹੈ ਉਹਨਾਂ ਨੇ ਆਪਣੇ ਆਪਣੇ ਧਰਮ ਦੀਆਂ ਕੋਟਸ ਉਹ 'ਚ ਪਵਾਈਆਂ, ਕੁਰਾਨ ਦੀਆਂ ਕੋਟਸ ਮੌਜੂਦ ਸੀ, ਤੋਰਾਤ ਦੀਆਂ ਤੋਰਾ ਦੀਆਂ ਕੋਟਸ ਮੌਜੂਦ ਸੀ, ਬਾਈਬਲ ਦੀਆਂ ਸਨ। ਸੋ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਨਹੀਂ ਸਨ। ਸੋ ਮੈਂ ਕਿਹਾ ਵੀ ਸਿੱਖੀ ਬੇਸ਼ੱਕ ਇਸ ਵੇਲੇ ਯੂਨਾਈਟਿਡ ਨੇਸ਼ਨ ਦੀ ਕੋਈ ਵੀ ਮੈਂਬਰ ਸਟੇਟ Sikh ਸਿੱਖਾਂ ਦੀ ਨਹੀਂ, ਪਰ ਸਿੱਖੀ ਦੁਨੀਆ ਦਾ ਪੰਜਵਾਂ ਵੱਡਾ ਧਰਮ ਹੈ ਔਰ ਗੁਰੂ ਗ੍ਰੰਥ ਸਾਹਿਬ ਜਗਤ ਗੁਰੂ ਨੇ, ਇਸ ਵਾਸਤੇ ਹਰ ਸੂਰਤ ਗੁਰੂ ਗ੍ਰੰਥ ਸਾਹਿਬ ਨੂੰ ਇਸ ਚਾਰਟਰ 'ਚ ਦਰਜ ਹੋਣਾ ਚਾਹੀਦਾ। ਸੋ ਮੈਂ ਚਾਰ ਤੁਕਾਂ ਯੂਨਾਈਟਿਡ ਨੇਸ਼ਨਸ ਨੂੰ ਸੁਜੈਸਟ ਕੀਤੀਆਂ ਸੀ, ਪਰ ਉਹਨਾਂ ਨੇ ਤਿੰਨ ਤੁਕਾਂ ਜਿਹੜੀਆਂ ਨੇ ਉਹ ਯੂਨਾਈਟਿਡ ਨੇਸ਼ਨਸ ਦੇ ਫੇਥ ਫਾਰ ਰਾਈਟ ਡੈਕਲੇਰੇਸ਼ਨ ਦਰਜ ਕੀਤੀਆਂ ਨੇ। ਤੇ ਉਹ ਤਿੰਨ ਤੁਕਾਂ ਜਿਹੜੀਆਂ ਨੇ, ਇੱਕ ਤੇ ਹੈ ਹੁਣ ਹੁਕਮ ਹੁਆ ਮਿਹਰਬਾਨ ਦਾ, ਪੈ ਕੋਈ ਨਾ ਕਿਸੇ ਰਝਾਨ ਦਾ, ਸਭ ਸੁਖਾਲੀ ਉਠਿਆ ਇਹੋ ਹੁਆ ਹਲੀਮੀ ਰਾਜ ਜੀਓ। ਇਹ ਗੁਰੂ ਗ੍ਰੰਥ ਸਾਹਿਬ ਦਾ ਦਾ ਪੰਨਾ ਚੁਹੱਤਰ, ਜਿਹਦੇ ਵਿੱਚ ਹਲੀਮੀ ਰਾਜ ਦੀ ਗੱਲ ਕੀਤੀ ਗਈ ਹੈ। ਜਦੋਂ ਅਸੀਂ Sikh ਰਾਜ ਦੀ ਗੱਲ ਕਰਨੇ ਹਾਂ ਤੇ ਇਸੇ ਹਲੀਮੀ ਰਾਜ ਤੋਂ ਹੀ ਸਾਡੇ Sikh ਰਾਜ ਦੀ ਗੱਲ ਚੱਲਦੀ ਹੈ। ਫਿਰ ਜਦੋਂ ਯੂਨਾਈਟਿਡ ਨੇਸ਼ਨਸ ਦੇ ਵਿੱਚ ਤੀਵੀਆਂ ਦੇ ਹੱਕ ਦੀ ਗੱਲ ਸੀ, ਫੇਥ ਫਾਰ ਰਾਈਟ ਡੈਕਲੇਰੇਸ਼ਨ ਦੀ, ਤੇ ਉਹਦੇ ਵਿੱਚ ਮੈਂ ਜਿਹੜੀ ਗੁਰੂ ਗ੍ਰੰਥ ਸਾਹਿਬ ਪੰਨਾ ਚਾਰ ਸੌ ਤਿਹੱਤਰ ਹੈ, ਭੰਡ ਜੰਮੀਏ ਭੰਡ ਨਿੰਮੀਏ, ਭੰਡ ਮੰਗਣ ਵਿਆਹੋ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹੋ, ਭੰਡ ਮੁਵਾ ਭੰਡ ਪਾਲੀਏ, ਭੰਡ ਹੋਵੇ ਬੰਦਾਨ, ਸੋ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸੋ ਇੰਨੀ ਕੰਪਰੀਹੈਂਸਿਵਲੀ ਜਿਹੜਾ ਵੂਮਨ ਰਾਈਟਸ ਦੀ ਗੱਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ, ਉਹ ਵੀ ਅਸਾਂ ਫੇਥ ਫਾਰ ਰਾਈਟ ਡੈਕਲੇਰੇਸ਼ਨ 'ਚ ਦਰਜ ਕਰਾਈ। ਤੀਸਰੀ ਜਿਹੜੀ ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਫੇਥ ਫਾਰ ਰਾਈਟ ਡੈਕਲੇਰੇਸ਼ਨ ਦਰਜ ਹੈ, ਉਹ ਹੈ ਬ੍ਰਹਮ ਗਿਆਨੀ ਸਦਾ ਨਿਰਦੋਖ, ਜੈਸੇ ਸੂਰ ਸਰਬ ਕੋ ਸੋਖ, ਬ੍ਰਹਮ ਗਿਆਨੀ ਕੇ ਦ੍ਰਿਸ਼ਟ ਸਮਾਨ, ਜੈਸੇ ਰਾਜ ਰੰਖ ਕੋ ਲਾਗੇ ਤੁਲ ਪਵਾਨ। ਸੋ ਇਹ ਗੁਰੂ ਗ੍ਰੰਥ ਸਾਹਿਬ ਦੀਆਂ ਤਿੰਨ ਤੁਕਾਂ ਜਿਹੜੀਆਂ ਨੇ ਯੂਨਾਈਟਿਡ ਨੇਸ਼ਨਸ ਦੇ ਫੇਥ ਫਾਰ ਰਾਈਟ ਡੈਕਲੇਰੇਸ਼ਨ ਦਰਜ ਨੇ। ਅਸਾਂ ਇਹ ਵੀ ਕੋਸ਼ਿਸ਼ ਕੀਤੀ ਕਿ ਯੂਨਾਈਟਿਡ ਨੇਸ਼ਨਸ ਇਹਦਾ, ਕਿਉਂਕਿ ਪੂਰਾ ਜਿਹੜਾ ਡਾਕੂਮੈਂਟ ਹੈ ਉਹ ਫ੍ਰੈਂਚ ਦੇ ਵਿੱਚ ਵੀ ਹੈ, ਅਰਬੀ 'ਚ ਵੀ ਹੈ। ਸੋ ਗੁਰੂ ਗ੍ਰੰਥ ਸਾਹਿਬ ਹੁਣ ਯੂਨਾਈਟਿਡ ਨੇਸ਼ਨਸ ਦੇ ਜਿੰਨੇ ਇੱਕ ਸੌ ਤਰਾਨਵੇਂ ਮੈਂਬਰ ਸਟੇਟਸ ਨੇ, ਉਹਨਾਂ ਸਾਰੀਆਂ ਦੇ ਵਿੱਚ ਫ੍ਰੈਂਚ ਅਰਬੀ ਟਰਾਂਸਲੇਸ਼ਨ ਦੇ ਨਾਲ ਇਹ ਤਿੰਨੇ ਤੁਕਾਂ ਜਿਹੜੀਆਂ ਹੈ ਮਹਾਰਾਜ ਦੀ ਆਪਣੀ ਕਿਰਪਾ ਤੇ ਬਖਸ਼ਿਸ਼ ਸਦਕਾ ਪਹੁੰਚੀਆਂ ਨੇ। ਸੋ ਮੈਨੂੰ ਬਹੁਤ ਸਾਰੇ ਦੋਸਤਾਂ ਨੇ ਕਿਹਾ ਕਿ ਇਹਨਾਂ ਤਿੰਨਾਂ ਤੁਕਾਂ ਦੇ ਬਾਰੇ ਦੱਸਿਆ ਜਾਏ, ਇਸ ਵਾਸਤੇ ਮੈਂ ਇਹ ਛੋਟਾ ਜਿਹਾ ਇੱਕ ਸੁਨੇਹਾ ਪਹੁੰਚਾ ਰਿਹਾ ਵਾਂ। ਹੁਣ ਸਾਡੀ ਜ਼ਿੰਮੇਵਾਰੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਸੁਨੇਹੇ ਨੂੰ ਆਪੀ ਵੀ ਸਮਝੀਏ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਇੱਕ ਗਲੋਬਲ ਯੂਨੀਵਰਸਲ ਮੈਸੇਜ ਹੈ, ਇਹਨੂੰ ਦੁਨੀਆ ਤੱਕ ਲੈ ਕੇ ਦੇਸ਼ਾਂ ਦੇਸ਼ਾਂ ਤੱਕ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਪਿਆਰੀ ਵੀਡੀਓ ਸੀ। ਮੈਂ ਕਿਹੜੇ ਅਲਫਾਜ਼ ਤੁਹਾਨੂੰ ਦੱਸਾਂ, ਤੁਸੀਂ ਖੁਦ ਇਸ ਦੇ ਬਾਰੇ ਦੇਖੋ ਕਿ ਇਕਤਦਾਰ ਚੀਮਾ ਸਾਹਿਬ ਨੇ ਪਾਕਿਸਤਾਨੀ ਨੁਮਾਇੰਦੇ ਹੈ, ਲੇਕਿਨ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਵਿਚਾਰ ਸੀ, ਕਿਉਂਕਿ ਵਿਚਾਰ ਉਹ ਬਿਲਕੁਲ ਠੀਕ ਸੀ, ਇਨਸਾਨੀਅਤ ਦਾ ਉਹਨਾਂ ਫਾਇਦਾ ਹੁੰਦਾ ਸੀ, ਤੇ ਉਹਨਾਂ ਨੇ ਉਹ ਉੱਥੇ Sikh ਵੀਰਾਂ ਦੀ ਨੁਮਾਇੰਦਗੀ ਕੀਤੀ ਇੱਕ ਸੌ ਤਰਾਨਵੇਂ ਮੁਲਕਾਂ ਦੇ ਵਿੱਚ, ਕਿਉਂਕਿ ਸਿੱਖਾਂ ਵੀਰਾਂ ਕੋਲ ਆਪਣਾ ਮੁਲਕ ਨਹੀਂ ਹੈ, ਲੇਕਿਨ ਮੁਸਲਮਾਨ ਨੇ ਇੱਕ ਬਹੁਤ ਵਧੀਆ ਕੰਮ ਕੀਤਾ ਵੀਰੋ। ਲੇਕਿਨ ਕਈ ਇਸ ਤਰ੍ਹਾਂ ਦੇ ਲੋਕ ਹੈ ਗੰਦੀ ਮੈਂਟੈਲਿਟੀ ਦੇ, ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ, ਕਿ ਕੱਲ੍ਹ ਇੱਕ ਬੰਦੇ ਨੇ ਵੀਰੋ ਕਮੈਂਟ ਕੀਤਾ, ਕਮੈਂਟ ਕਰਕੇ ਐਸੀ ਉਸ ਬੰਦੇ ਨੇ ਆਪਣੀ ਸ਼ਬਦਾਵਲੀ ਇਸਤੇਮਾਲ ਕੀਤੀ। ਮੈਂ ਫਿਰ ਉਹੀ ਗੱਲ ਕਰਾਂਗਾ ਕਿ ਜਿਹੜੀ ਮੱਖੀ ਹੈ ਨਾ, ਉਹ ਗੰਦ ਤੇ ਬਹਿੰਦੀ ਹੈ, ਪੂਰੇ ਸਰੀਰ ਨੂੰ ਛੱਡ ਕੇ ਗੰਦ ਤੇ ਬਹਿੰਦੀ ਹੈ। ਜਿਹੜੇ ਇਸ ਤਰ੍ਹਾਂ ਦੇ ਲੋਕ ਨੈਗੇਟਿਵਿਜ਼ਮ ਫੈਲਾਉਂਦੇ ਆ, ਉਹ ਗੰਦ ਹੁੰਦੇ ਆ, ਮੱਖੀ ਤਰ੍ਹਾਂ ਹੁੰਦੇ ਆ, ਗੰਦ ਤੇ ਬਹਿੰਦੇ ਆ। ਉਹ ਇਸ ਚੀਜ਼ ਦੀ ਤਰਜਮਾਨੀ ਕਰਦੇ ਆ ਉਹ ਕਿਸ ਨਸਲ ਤੋਂ ਕ- ਹੈਗੇ ਆ, ਕਿਹੜੀ ਕਿਹਦੇ ਨਾਲ ਉਹਨਾਂ ਦਾ ਤਾਲੁਕ ਹੈ, ਕਿਹੋ ਜਿਹੀ ਫੈਮਿਲੀ ਨਾਲ ਉਹਨਾਂ ਦਾ ਤਾਲੁਕ ਹੈ। ਉਹ ਆਪਣਾ ਇਹ ਕੁਝ ਦੱਸ ਰਹੇ ਹੁੰਦੇ ਆ ਕਿ ਉਸ ਬੰਦੇ ਨੇ ਮੈਸੇਜ ਕੀਤਾ ਹੋਇਆ ਹੈ ਕਿ ਮੈਂ ਜਿਹੜੀ ਹੈ ਸਿੱਖੀ ਦੇ ਬਾਰੇ ਕਰ ਰਿਹਾ। ਇੱਕ Sikh ਸੀ, Sikh ਦੀ ਡੀਪੀ ਲੱਗੀ ਸੀ ਤੇ ਨਾਮ ਵੀ ਕਿਸੇ Sikh ਵੀਰ ਦਾ ਸੀ। ਹੁਣ ਪਤਾ ਨਹੀਂ ਉਹ ਜੈਨੂਅਨ ਹੈ ਜਾਂ ਕਿਸੇ ਨੇ ਫੇਕ ਆਈਡੀ ਬਣਾਈ ਹੈ ਕਿ ਮੈਂ ਪ੍ਰਮੋਟ ਕਰ ਰਿਹਾ ਸਿੱਖੀ ਨੂੰ ਪੈਸਿਆਂ ਦੀ ਖਾਤਰ। ਵੀਰੋ, ਅੱਛਾ ਮਾੜਾ ਤਾਂ ਹਰ ਕੋਈ ਕਹਿੰਦਾ ਵੈ। ਤੁਸੀਂ ਕਿੰਨੇ ਇਹੋ ਜਿਹੇ ਮੁਸਲਮਾਨ ਪ੍ਰਚਾਰਕ ਸੁਣੇ ਹੋਣਗੇ, ਹਿੰਦੂ ਕਿੰਨੇ ਇਹੋ ਜਿਹੇ ਲੋਕ ਸੁਣੇ ਹੋਣਗੇ ਜਿਹੜੇ ਕਿ ਦੂਸਰੇ ਧਰਮਾਂ ਨੂੰ, ਬਲਕਿ ਸਾਰੇ ਪ੍ਰਚਾਰਕ ਕਹਿੰਦੇ ਜਿਹੜੇ ਦੂਸਰੇ ਧਰਮਾਂ ਨੂੰ ਮਾੜਾ ਕਹਿੰਦੇ ਆ, ਉਹਨਾਂ ਦੇ ਵਿੱਚੋਂ ਕੀੜੇ ਕੱਢ ਕੱਢ ਕੇ ਲਿਆਉਂਦੇ ਆ, ਉਹਨਾਂ ਦੇ ਅੰਦਰ ਉਹ ਜਿਹੜੀਆਂ ਖਾਮੀਆਂ ਨਹੀਂ ਹੁੰਦੀਆਂ ਉਹ ਵੀ ਬਿਆਨ ਕਰਦੇ ਆ। ਲੇਕਿਨ ਵੀਰੋ, ਇਹੋ ਜਿਹੇ ਚੰਗੇ ਲੋਕ ਕਿੰਨੇ ਹੁੰਦੇ ਆ ਜਿਹੜੇ ਦੂਸਰੇ ਧਰਮ ਦੀ ਚੰਗੀ ਗੱਲ ਨੂੰ ਚੰਗਾ ਕਹਿੰਦੇ ਆ? ਦੂਸਰੇ ਧਰਮ ਦੀ ਚੰਗੀ ਗੱਲ ਨੂੰ ਚੰਗਾ ਕਹਿਣ ਦਾ ਮਤਲਬ ਹੈ ਕਿ ਉਸ ਧਰਮ ਦਾ ਉਹ ਸਤਿਕਾਰ ਕਰਦੇ ਆ, ਉਸ ਧਰਮ ਦੀ ਰਿਸਪੈਕਟ ਕਰਦੇ ਆ, ਨਾ ਕਿ ਕਈ ਲੋਕ ਕਮੈਂਟ ਕਰ ਦੇਣਗੇ ਕਿ ਜਨਾਬ, ਅਗਰ ਤੈਨੂੰ ਇੰਨਾ ਪਸੰਦ ਹੈ ਤੂੰ ਤੂੰ Sikh ਹੋ ਜਾ। ਸਿੱਖੀ ਦਾ ਸਤਿਕਾਰ ਮੈਂ ਵੀਰੋ ਕਰਨਾ ਮੈਂ, ਮੈਨੂੰ ਆਪਣੇ ਧਰਮ ਇਸਲਾਮ ਦੇ ਨਾਲ ਬੜੀ ਮੁਹੱਬਤ ਹੈਗੀ ਹੈ। ਤੇ ਬਾਕੀ ਵੀਰੋ ਦੇਖੋ, ਰਿਐਕਸ਼ਨ ਕਰਨਾ, ਕਿਸੇ ਦੀ ਚੰਗੀ ਗੱਲ ਨੂੰ ਅੱਗੇ ਦੱਸਣਾ, ਇਹ ਕੀ ਮਾੜੀ ਗੱਲ ਹੈ? ਲੇਕਿਨ ਕੁਝ ਜਿਹੜੇ ਲੋਕ ਹੈ ਜਿਨ੍ਹਾਂ ਦਾ ਘਟੀਆ ਜ਼ਿਹਨ ਹੈ, ਉਹ ਇਹੋ ਜਿਹੇ ਕਮੈਂਟ ਬਹੁਤ ਕਰਦੇ ਆ, ਜਿਹਦੇ ਨਾਲ ਮੈਨੂੰ ਬੜਾ ਅਫਸੋਸ ਤੇ ਬੜੀ ਤਕਲੀਫ ਹੋਈ। ਲੇਕਿਨ ਖੈਰ ਵੀਰੋ, ਜਿਹੜਾ ਜਿਹੜਾ ਹੈ ਜਿਸ ਤਰ੍ਹਾਂ ਦਾ, ਉਹ ਉਹੀ ਕੁਛ ਕਰ ਸਕਦਾ ਵਾ। ਮੈਂ ਜ਼ਿਆਦਾ ਸ਼ਬਦ ਸਖਤ ਇਸਤੇਮਾਲ ਨਹੀਂ ਕਰਨਾ ਚਾਹੁੰਦਾ, ਹਾਲਾਂਕਿ ਮੇਰੇ ਦਿਲ ਦੇ ਵਿੱਚ ਬੜੇ ਸਖਤ ਸ਼ਬਦ ਹੈਗੇ ਆ, ਮੈਂ ਚਾਹਾਂ ਤੇ ਬਹੁਤ ਕੁਝ ਕਹਿ ਸਕਦਾ ਵੀਰੋ। ਬਾਕੀ ਤੁਸੀਂ ਦੱਸੋ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ। ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।